ਜ਼ਰਰੇ ਤੋਂ ਲੈ ਕੇ ਸੂਰਜ ਤੱਕ ਕੀੜੀ ਤੋਂ ਲੈ ਕੇ ਹਾਥੀ ਤੱਕ ਉਹੀ ਵਿਰਾਜਮਾਨ ਉਹ ਕੀੜੀ ਦੇ ਚ ਵੀ ਹੈ ਹਾਥੀ ਦੇ ਚ ਵੀ ਹੈ ਉਹ ਜ਼ਰਰੇ ਦੇ ਚ ਵੀ ਹੈ ਉਹ ਸੂਰਜ ਦੇ ਚ ਵੀ ਹੈ ਅਸਥੀ ਕੀਟੀ ਦ੍ਰਿੜੋ ਆਦੰ ਇੱਕ ਅਖੰਡਤ ਬਸੇ ਅਰਾਦੰ ਉਹ ਐਸਾ ਪੂਰੇ ਹੋਇਆ ਆਪਣੇ ਕਿਰਤ ਦੇ ਚ ਹੋ ਰਿਹਾ ਹੈ ਉਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਮਨੁੱਖ ਦੀ ਪਹਿਚਾਣ ਇੱਕ ਤੇ ਰੂਪ ਤੋਂ ਆਉਂਦੀ ਹੈ ਇੱਕ ਉਸ ਦੇ ਸੁਭਾਅ ਤੋਂ ਆਉਂਦੀ ਹੈ ਹੋ ਸਕਦਾ ਹੈ ਰੂਪ ਬੜਾ ਸੁੰਦਰ ਹੋਵੇ ਸੁਭਾਅ ਬੜਾ ਭੈੜਾ ਹੋਵੇ ਹੋ ਸਕਦਾ ਹੈ ਸੁਭਾਅ ਬੜਾ ਚੰਗਾ ਹੋਵੇ ਰੂਪ ਬੜਾ ਭੈੜਾ ਹੋਵੇ ਕ੍ਰੂਪ ਹੋਵੇ ਚੰਗਾ ਨਾ ਲੱਗੇ ਅਸ਼ਟਾਵਕਰ ਲੱਤਾਂ ਵੀ ਟੇੜੀਆਂ ਬਾਹਾਂ ਵੀ ਢੇੜੀਆਂ ਕਮਰ ਵੀ ਟੇਢੀ ਗਰਦਨ ਵੀ ਅੱਠ ਥਾਂ ਤੋਂ ਸਰੀਰ ਦੇ ਵਿੱਚ ਬਲ ਕਰੋ ਉਸ ਜ਼ਮਾਨੇ ਵਿੱਚ ਦੁਨੀਆਂ ਦਾ ਸਭ ਤੋਂ ਕ੍ਰੋਪ ਮਨੁੱਖ ਅਸ਼ਟਾਵਕਰ ਪਰ ਉਸ ਜ਼ਮਾਨੇ ਦਾ ਮਨ ਕਰਕੇ ਸੁਭਾਅ ਕਰਕੇ ਸਭ ਤੋਂ ਸੁੰਦਰ ਮਨੁੱਖ ਅਸ਼ਟਾਵਕਰ ਤਨ ਕਰਕੇ ਬਦਸੂਰਤ ਹੈ ਮਨ ਕਰਕੇ ਖੂਬਸੂਰਤ ਹੈ ਸੁਭਾਅ ਚੰਗਾ ਹੈ। ਤੋਂ ਇੱਕ ਬੰਦੇ ਦੀ ਪਛਾਣ ਆਉਂਦੀ ਹੈ ਉਸਦੇ ਰੂਪ ਤੋਂ ਦੂਜੀ ਪਛਾਣ ਆਉਂਦੀ ਹੈ ਉਹਦੇ ਸੁਭਾਅ ਤੋਂ। ਪਰਮਾਤਮਾ ਦਾ ਸਰੂਪ ਉਹ ਇੱਕ ਹੈ ਉਸ ਤੋਂ ਉਤਪਦੀ ਪਾਲਨਾ ਨਾਸ ਹੋ ਰਿਹਾ ਜੋ ਕੁਝ ਹੋ ਰਿਹਾ ਉਸੇ ਤੋਂ ਹੋ ਰਿਹਾ। ਉਹ ਸਦੀਵੀ ਹੈ ਕਾਇਮ ਰਹਾ ਹੈ ਮੈਂ ਕਰਤਾ ਆਪਣੇ ਕਰਤ ਦੇ ਚ ਪੂਰੇ ਹੋਇਆ ਹੈ। ਉਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਨਿਰਵੈਰ ਹੈ ਨਿਰਭੈ ਉਹਦੇ اندر ਭੈ ਨਹੀਂ ਹੈ ਵੈਰ ਨਹੀਂ ਹੈ ਜਿੱਥੇ ਉਹਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਉੱਥੇ ਉਸਦੇ ਸੁਭਾਅ ਉਹਦੇ ਚ ਉਹਦੀ ਹੋਂਦ ਦੇ ਚ ਸਮਾਂ ਵੀ ਨਹੀਂ ਹੈ ਵਕਤ ਵੀ ਨਹੀਂ ਹੈ ਇਸ ਨੂੰ ਮੈਂ ਖੋਲਾਂ ਤੇ ਮੰਗਲਾ ਚਰਨ ਮੂਲ ਮੰਤਰ ਦੇ ਵਿੱਚ ਸਮਾਂ ਲੱਗ ਜਾਏਗਾ ਉਹਦੇ ਸਮਾਂ ਵੀ ਨਹੀਂ ਹੈ ਪਰਮਾਤਮਾ ਇਸ ਸਮਾਂ ਨਹੀਂ ਹੈ ਅਕਾਲ ਕਾਲ ਸਮੇਂ ਨੂੰ ਕਹਿੰਦੇ ਨੇ ਵਕਤ ਨੂੰ ਕਹਿੰਦੇ ਨੇ ਇੱਕ ਨਿੱਕਾ ਜਿਹਾ ਨੁਕਤਾ ਤਨ ਨੂੰ ਭਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ ਜਗ੍ਹਾ ਚਾਹੀਦੀ ਹੈ ਜਗ੍ਹਾ ਹੀ ਨਹੀਂ ਹੈ ਮਨੁੱਖ ਕਿੱਥੇ ਬੈਠੇਗਾ ਜਗ੍ਹਾ ਹੀ ਨਹੀਂ ਕਿੱਥੇ ਕੰਮ ਕਰੇਗਾ ਜਗ੍ਹਾ ਹੀ ਨਹੀਂ ਕਿਵੇਂ ਭੱਜੇਗਾ ਦੌੜੇਗਾ ਤਨ ਭੱਜਦਾ ਹੈ ਦੌੜਦਾ ਹੈ ਉੱਠਦਾ ਹੈ ਬੈਠਦਾ ਹੈ ਕੰਮ ਕਰਦਾ ਹੈ ਸਥਾਨ ਦੇ ਵਿੱਚ ਮਨ ਭੱਜਦਾ ਹੈ ਸਮੇਂ ਵਿੱਚ ਇਹਨੂੰ ਸਥਾਨ ਦੀ ਲੋੜ ਨਹੀਂ ਹੈ ਇੱਥੇ ਬੈਠਿਆ ਬੈਠਿਆ ਵੀ ਮਨ ਦੌੜ ਰਿਹਾ ਹੈ ਮਨ ਸਮੇਂ ਵਿੱਚ ਦੌੜਦਾ ਹੈ ਕਿਹੜੇ ਸਮੇਂ ਵਿੱਚ ਦੌੜਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ 'ਚ ਚਲਾ ਜਾਂਦਾ ਹੈ ਮਨੁੱਖ ਕਦੀ ਚਿੰਤਾ ਚ ਬੈਠਾ ਹੁੰਦਾ ਹੈ ਕਦੀ ਯਾਦਾਂ ਵਿੱਚ ਡੁੱਬਿਆ ਬੈਠਾ ਗੁਜ਼ਰੇ ਸਮੇਂ ਦੀਆਂ ਯਾਦਾਂ ਦਾ ਸਿਰ ਤੇ ਬੋਝ ਆਉਣ ਵਾਲੇ ਸਮੇਂ ਦੀ ਚਿੰਤਾ ਦਾ ਬੋਝ ਕਿਸੇ ਵਕਤ ਫਿਰ ਖੁਲਾਸਾ ਪਰਮਾਤਮਾ ਉਹ ਸਮੇਂ ਦੇ ਵਿੱਚ ਉਥੇ ਸਮਾਂ ਹੀ ਨਹੀਂ ਹੈ ਸਮਾਂ ਪਰਮਾਤਮਾ ਕਰਕੇ ਹੈ ਸਮੇਂ ਕਰਕੇ ਪਰਮਾਤਮਾ ਨਹੀਂ ਅਸੀਂ ਸਮੇਂ ਕਰਕੇ ਆ ਸਾਨੂੰ ਸਮੇਂ ਨੇ ਬਣਾਇਆ ਹੈ ਸਿਰਫ ਸਮੇਂ ਨੇ ਬਣਾਇਆ ਹੀ ਨਹੀਂ ਕਾਲ ਨੇ ਬਣਾਇਆ ਨਹੀਂ ਸਾਨੂੰ ਕਾਲ ਖਾ ਵੀ ਜਾਏਗਾ ਸਮਾ ਖਾ ਵੀ ਜਾਏਗਾ ਕਾਲ ਪਾਇ ਬ੍ਰਹਮਾ ਬਪਦਰਾ ਕਾਲ ਪਾਇ ਸ਼ੋਜੂ ਅਵਤਾਰਾ ਕਾਲ ਪਾਇ ਕਰ ਬਿਸਨ ਪ੍ਰਗਾਸਾ ਸਕਲ ਕਾਲ ਕਾ ਕੀਆ ਤਮਾਸ਼ਾ ਸਾਰਾ ਆਕਾਰ ਤੇ ਸੰਸਾਰ ਕਾਲ ਦਾ ਤਮਾਸ਼ਾ ਹੈ ਸਮੇਂ ਦਾ ਤਮਾਸ਼ਾ ਹੈ ਜੋ ਸਮੇਂ ਚ ਬਣੇ ਸਮਾ ਮਿਟਾ ਦੇਗਾ ਜੋ ਸਮੇਂ ਦੇ ਚ ਆਇਆ ਹੈ ਸਮਾ ਉਸਨੂੰ ਰੁਖਸਤ ਕਰ ਦੇਗਾ ਜੋ ਸਮੇਂ ਦੇ ਵਿੱਚ ਬਣਿਆ ਸਮਾਂ ਉਸ ਨੂੰ ਮਿਟਾ ਦੇਗਾ ਉਸ ਸਮੇਂ ਕਰਕੇ ਨਹੀਂ ਹੈ ਪਰਮਾਤਮਾ ਪਰਮਾਤਮਾ ਕਰਕੇ ਸਮਾਂ ਸਵਸਤੇ ਅਗਾਹ ਕੋਈ ਇਹ ਨਾ ਸਮਝ ਲੈ ਕਲਪਨਾ ਮਾਤਰ ਹੈ ਮੂਰਤੀ ਮਾਨ ਹੈ ਮੂਰਤ ਹੈ ਕਿ ਮੂਰਤ ਤੋਂ ਮਰਾਦ ਫਿਰ ਇੱਕਦਮ ਬਣ ਜਾਏ ਕਿਸੇ ਨੇ ਘੜੇ ਆਵੇਗਾ ਕਿਸੇ ਤੋਂ ਜਮੇ ਆਵੇਗਾ ਇੱਕਦਮ ਸਤਿਗੁਰੂ ਕਹਿੰਦੇ ਨਾ ਅਜਾਉਣੀ ਜਮਿਆ ਨਹੀਂ ਆ ਜਨਮ ਹੈ ਆਮਰਨ ਹੈ जमाया नहीं है तो फिर कैसे है सहभं संस्कृत का शब्द है स्वंभू अपने आप तो प्रभु होए अपने आप तो प्रकट होए आप ही ने आप साजे हो आप ही ने रचे हो ना सहभं शंभू स्वंभू पंजाबी रूप सहभं अपने आप तो आप ही होए है ਫਿਰ ਸਾਰਾ ਗਿਆਨ ਉਸੇ ਤੋਂ ਆਰਿਆ ਉਹ ਜਿਹੜਾ ਇੱਕ ਹੈ ਉਹ ਗੁਰੂ ਹੈ ਗਿਆਨ ਗੁਰੂ ਹੈ ਗਿਆਨ ਸਾਰਾ ਪ੍ਰਮਾਤਮਾ ਤੋਂ ਆ ਰਿਹਾ ਹੈ ਗਿਆਨ ਹੀ ਤੇ ਗੁਰੂ ਹੈ ਗਿਆਨ ਗੁਰੂ ਆਤਮ ਉਪਦੇਸ ਉਹ ਨਾਮ ਵੇ ਬਹੁਤ ਲਗਾਓ ਸਭ ਕੁਝ ਜਿੱਥੇ ਪ੍ਰਮਾਤਮਾ ਤੋਂ ਆਇਆ ਹੈ ਗਿਆਨ ਵੀ ਉਸੇ ਤੋਂ ਆਇਆ ਹੈ ਕੋਈ ਗਹਿਰ ਗੰਭੀਰ ਕਵਤਾ ਕਿਸੇ ਕਵੀ ਦੀ ਨਹੀਂ ਆਉਂਦੀ ਪ੍ਰਮਾਤਮਾ ਦੀ ਆਉਂਦੀ ਹੈ ਕਵੀ ਦੀ ਪਕੜ ਦੇ ਚਾ ਗਈ ਉਦੇ ਪਾਂਡੇ ਸਮਾ ਗਈ ਕੋਈ ਗਿਆਨ ਮਨੁੱਖ ਦਾ ਨਹੀਂ ਆਉਂਦਾ ਸਭ ਪਰਮਾਤਮਾ ਦਾ ਜਦ ਕੋਈ ਕਹਿ ਦਿੰਦਾ ਹੈ ਗਿਆਨ ਮੇਰਾ ਹੈ ਉਸੇ ਗਿਆਨ ਦੀ ਸੀਮਾ ਬਣ ਜਾਂਦੀ ਹੈ ਜਦ ਕੋਈ ਕਹਿੰਦਾ ਹੈ ਗਿਆਨ ਪਰਮਾਤਮਾ ਤੋਂ ਆਇਆ ਹੈ ਉਹੀ ਅਸੀਮ ਹੋ ਜਾਂਦਾ ਹੈ ਗੁਰੂ ਹੈ ਪ੍ਰਸਾਦ ਬਿਆਲੂ ਹੈ ਬਖਸ਼ੰਦ ਹੈ ਰਹੀਮ ਹੈ ਰਹਿਮਾਨ ਹੈ ਬਖਸ਼ੰਦ ਹੈ ਕਰਣਾਕਰ ਹੈ ਦੇ ਆਲੂ ਹੈ ਇਤੇ ਤੱਕ ਮੂਲ ਮੰਤ ਮੁਕਸਫਰ ਤੇ ਹੁਣ ਆਪ ਸ਼ਬਦ ਸਰਵਨ ਕਰਵਾਉਂਦੇ ਹਾਂ ਯਕ ਅਰਜ਼ ਬੁਖਤਮ ਪੇਸ਼ ਤੋ ਦਰ ਗੋਸ਼ ਨ ਕਰਤਾ ਇਸ ਪੰਕਤੀ ਦੇ ਚ ਅਰਜ਼ੋਈ ਹੈ ਬੇਨਤੀ ਹੈ ਸਾਰਾ ਸ਼ਬਦ ਬੇਨਤੀ ਹੈ ਅਰਦਾਸ ਕੀਤੀ ہوئی ਸਾਧਨਾ ਕੀਤਾ ਹੋਇਆ ਜਬ ਤੱਕ ਉਹੀ ਸਫਲ ਹੈ ਜੋ ਮਨੁੱਖ ਨੂੰ ਅਰਦਾਸ ਤੱਕ ਲੈ ਜਾਏ ਬੇਨਤੀ ਤੱਕ ਲੈ ਜਾਏ ਕੁਝ ਧਰਮ ਤੇ ਐਸੇ ਨੇ ਜਿਵੇਂ ਇਸਾਈ ਵਿਚ ਚਰਚ ਕਿਉਂ ਜਾ ਰਹੇ ਹੋ ਪ੍ਰੇਰ ਕਰਨ ਜਾ ਰਹੇ ਅਰਦਾਸ ਕਰਨ ਜਾ ਰਹੇ ਸਿਰਫ ਅਰਦਾਸ ਕਰਨ ਜਾ ਰਹੇ ਸਾਡੇ ਚ ਐਸਾ ਨਹੀਂ ਕੀਰਤਨ ਸੁਣਨ ਜਾ ਰਹੇ ਆ ਕਥਾ ਸੁਣਨ ਜਾ ਰਹੇ ਗੁਰੂ ਦੇ ਦਰਸ਼ਨ ਕਰਨ ਲਈ ਜਾ ਰਹੇ ਸਤਸੰਗੀਆਂ ਦੇ ਦਰਸ਼ਨ ਕਰਨ ਜਾ ਰਹੇ ਆਂ ਸੇਵਾ ਕਰਨ ਲਈ ਜਾ ਰਹੇ ਆਂ ਪੁੰਨ ਕਰਨ ਲਈ ਜਾ ਰਹੇ ਆਂ ਇਹ ਸਭ ਕੁਝ ਕੀਤਾ ਹੋਇਆ ਪੁੰਨ ਸੁਣਿਆ ਹੋਇਆ ਕੀਰਤਨ ਸੁਣੀ ਹੋਈ ਕਥਾ ਇਸ ਦਾ ਫਲ ਕੀ ਹੈ ਅੰਦਰੋਂ ਅਰਦਾਸ ਦਾ ਨਿਕਲਣਾ ਉਹ ਅਰਦਾਸ ਫਿਰ ਵਿਅਰਥ ਨਹੀਂ ਜਾਂਦੀ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਇਕ ਕਦੋਂ ਨਿਕਲਦੀ ਏ ਜਪ ਕਰ ਕਰਕੇ ਨਿਕਲਦੀ ਏ ਕੀਰਤਨ ਸੁਣ ਸੁਣ ਕੇ ਨਿਕਲਦੀ ਏ ਕਥਾ ਸੁਣ ਸੁਣ ਕੇ ਨਿਕਲਦੀ ਏ ਪਾਠ ਕਰ ਕਰਕੇ ਨਿਕਲਦੀ ਔਂ ਜ ਨਹੀਂ ਨਿਕਲੇਗੇ ਪੰਜ ਬਥੇਰੀਆਂ ਅਰਦਾਸਾਂ ਹੁੰਦੀਆਂ ਨੇ ਤੇ ਮਨੋਂ ਕੁ ਕਰ ਕੁਝ ਰਸਮੀ ਅਰਦਾਸ دیਵਾਨ ਦੀ ਅਰਦਾਸ ਦਿਲ ਦੀ ਗਹਿਰਾਈ ਚੋਂ ਅਰਦਾਸ ਨਿਕਲਦੀ ਏ ਜਪ ਕਰ ਕਰਕੇ ਤਪ ਕਰ ਕਰਕੇ ਸਾਧਨਾ ਕਰ ਕਰਕੇ ਕੀਰਤਨ ਸੁਣ ਸੁਣ ਕੇ ਕਥਾ ਸੁਣ ਸੁਣ ਕੇ ਬਾਣੀ ਪੜ ਪੜ ਕੇ ਪਾਠ ਕਰ ਕਰਕੇ ਔਂ ਅਰਦਾਸ ਨਹੀਂ ਨਿਕਲਦੀ ਦਿਲ ਦੀ ਗਹਿਰਾਈ ਚੋਂ ਪਰ ਜਦੋਂ ਇਹ ਅਰਦਾਸ ਨਿਕਲਦੀ ਹੈ ਫਿਰ ਵਿਅਰਥ ਵੀ ਨਹੀਂ ਜਾਂਦੀ ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਪਰ ਨਹੀਂ ਤਾਕਤੇ پرواز مگر ਰੱਖਦੀ ਹੈ ਦਿਲ ਦੀ ਗਹਿਰਾਈ ਚੋਂ ਜਿਹੜੀ ਅਰਦਾਸ ਨਿਕਲੀਏ ਖੁਦਾ ਤੱਕ ਪਹੁੰਚਾਏਗੀ ਇਸੇ ਨੂੰ ਗੁਰਬਾਣੀ ਕਹਿੰਦੀ ਹੈ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਸਾਰੇ ਸ਼ਬਦ ਦੇ ਚ ਇੱਕ ਅਰਦਾਸ ਹੈ ਇੱਕ ਅਰਜ਼ ਅਸੀਂ ਅਰਦਾਸ ਕਹਿੰਦੇ ਆ ਪਰਸ਼ੀਨ ਦੇ ਚ ਕਹਿੰਦੇ ਨੇ ਅਰਜ਼ੋਈ ਕਰਨੇ ਅਰਜ਼ ਕਰਨੇ ਅਰਜ਼ ਕਰਨੇ ਅਰਜ਼ੋਈ ਸੰਸਕ੍ਰਿਤ ਦੇ ਚ ਹਿੰਦੀ ਦੇ ਚ ਕਹਿੰਦੇ ਨੇ ਪ੍ਰਾਰਥਨਾ ਕਰਨੀ ਹੈ ਪ੍ਰਾਰਥਨਾ ਕਰਨੀ ਹੈ ਫਾਰਸੀ ਦੇ ਚ ਕਹਿੰਦੇ ਨੇ ਅਰਜ਼ ਕਰਨੀ ਹੈ ਅਰਜ਼ੋਈ ਕਰਨੇ ਗੁਰੂ ਨਾਨਕ ਨੇ ਇੱਕ ਸ਼ਬਦ ਨੂੰ ਜਨਮ ਦਿੱਤਾ ਹੈ ਅਰਦਾਸ ਕਰਨੇ ਤੇ ਅਰਦਾਸ ਤੇ ਜੋ ਮੈਂ ਅਰਥ ਸਮਝੇ ਨੇ ਤੇ ਪੜ੍ਹੇ ਨੇ ਅਰਜ਼ੇ ਦਾਸ ਹੱਥ ਜੋੜ ਕੇ ਅਰਜ਼ੋਈ ਕਰਨੇ ਦਸਤ ਬਜ਼ਪਾ ਹੱਥਾਂ ਨੂੰ ਜੋੜ ਕੇ ਅਰਜ਼ੋਈ ਕਰਨੇ ਬੇਨਤੀ ਕਰਨੇ ਪ੍ਰਾਰਥਨਾ ਕਰਨੇ ਸਤਗੁਰ ਕਹਿੰਦੇ ਨੇ ਇੱਕ ਅਰਜ਼ ਇੱਕ ਮੇਰੀ ਅਰਜ਼ੋਈ ਇੱਕ ਮੇਰੀ ਪ੍ਰਾਰਥਨਾ ਇੱਕ ਮੇਰੀ ਅਰਦਾਸ ਇੱਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼ ਕੁੰਨ ਕਰਤਾਰ ਗੋਸ਼ ਕੰਨਾਂ ਨੂੰ ਕਹਿੰਦੇ ਨੇ ਐ ਕਰਤਾਰ ਜੇ ਤੂੰ ਕੰਨ ਲਾ ਕੇ ਸੁਣੇ ਮਨੁੱਖ ਜਿੱਥੇ ਹੁੰਦਾ ਹੈ ਉੱਥੇ ਹੀ ਉਸ ਦੇ ਕੰਨ ਆਉਂਦੇ ਨੇ ਘਰ ਦੇ ਚ ਬੈਠੀ ਹੈ ਮਾਂ ਤੇ ਸਾਨੂੰ ਕੁਝ ਸੁਣਾਣਾ ਚਾਹੇ ਨਹੀਂ ਸੁਣ ਸਕਦੇ ਕਿਉਂਕਿ ਅਸੀਂ ਜਿੱਥੇ ਬੈਠੇ ਹਾਂ ਕੰਨ ਉੱਥੇ ਹੀ ਨੇ ਜਿੱਥੋਂ ਸਾਨੂੰ ਸੁਣਾਇਆ ਜਾ ਰਿਹਾ ਉੱਥੇ ਸਾਡੇ ਕੰਨ ਕੋਈ ਨਹੀਂ ਮਨੁੱਖ ਜਿੱਥੇ ਆਉਂਦਾ ਹੈ ਉਸ ਦੀਆਂ ਇੰਦਰੀਆਂ ਉੱਥੇ ਹੀ ਆਉਂਦੀਆਂ ਉਹਦੀ ਜ਼ਬਾਨ ਉੱਥੇ ਹੀ ਆਉਂਦੀ ਹੈ ਉਹਦੀ ਅੱਖਾਂ ਉੱਥੇ ਹੀ ਆਉਂਦੀਆਂ ਜਿੱਥੇ ਹੈ ਉੱਥੇ ਹੀ ਤੇ ਵੇਖ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਵੇਖ ਸਕਦਾ ਜਿੱਥੇ ਹੈ ਸੁਣ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਸੁਣ ਸਕਦਾ ਮਨੁੱਖ ਜਿੱਥੇ ਹੈ ਉਹਦੇ ਗਿਆਨ ਤੇ ਜਦ ਵਿਆਪਕ ਹੈ ਤੇ ਉਹਦਾ ਸੁਣਨਾ ਵੀ ਵਿਆਪਕ ਹੈ ਕਿਸੇ ਥਾਂ ਵੀ ਅਰਜ਼ੋਈ ਕੀਤੀ ਜਾ ਸਕਦੀ ਹੈ ਕਿਸੇ ਥਾਂ ਪਰਮਾਤਮਾ ਵਿਆਪਕ ਹੈ ਉਹਦਾ ਵੇਖਣਾ ਵੀ ਵਿਆਪਕ ਹੈ ਬੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ ਏ ਪ੍ਰਭੂ ਤੋ ਕੰਨ ਕਰ ਭਾਵ ਸੁਣ ਏ ਕਰਤਾ ਏ ਸ੍ਰਿਸ਼ਟੀ ਦੇ ਰਚਨਹਾਰੇ ਏਕ ਅਰਜ਼ੋਈ ਏਕ ਬੇਨਤੀ ਹੈ ਫਿਰ ਅਗਲੀਆਂ ਪੰਕਤੀਆਂ ਚ ਜਿਸ ਦੇ ਅੱਗੋਂ ਬੇਨਤੀ ਕਰ ਰਹੇ ਨੇ ਉਸ ਦੀ ਮਹਿਮਾ ਬਿਆਨ ਕਰ ਦੇਣਾ ਜੀ ਅਕਾਲ ਪੁਰਖ ਮੀਰ ਕ੍ਰੀਮ ਕੋ ਬੇਅੱਬ ਪਰਬਤ ਗਵਾਨ ਪਰਸ਼ਿੰਦਿਚ ਅਰਬੀ ਵਿਚ ਸੱਚ ਨੂੰ ਹੱਕ ਕਹਿੰਦੇ ਨੇ ਹੱਕ ਜਿਵੇਂ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਇਕਲਗੀ ਦਰ ਤੁਸੀਂ ਤੇ ਹੱਕ ਹੋ ਬਾਅ ਸੱਚਾ ਹਕੀਕਤ ਸਚਾਈ ਹੱਕ ਸੱਚ ਪਰਸ਼ੀਨ ਦੇਚ ਅਰਬੀ ਦੇਚ ਸੱਚ ਲਈ ਜਿਹੜਾ ਸ਼ਬਦ ਹੈ ਉਹ ਹੈ ਹੱਕ ਸਤਗੁਰੂ ਕਹਿੰਦੇ ਨੇ ਹੱਕਾ ਐ ਸੱਚੇ ਹੱਕਾ ਐ ਸੱਚੇ ਹੱਕਾ ਕਬੀਰ ਕਬੀਰ ਕਹਿੰਦੇ ਨੇ ਬਜ਼ੁਰਗ ਨੂੰ ਵੱਡੇ ਨੂੰ ਪੁਰਾਣੇ ਨੂੰ ਪੁਰਾਣੀ ਚੀਜ਼ ਨੂੰ ਕਬੀਰ ਕਹਿੰਦੇ ਨੇ ਬਜ਼ੁਰਗ ਬੁੱਢੇ ਮਨੁੱਖ ਨੂੰ ਵੀ ਕਬੀਰ ਕਹਿੰਦੇ ਨੇ ਸੰਤ ਫਕੀਰ ਨੂੰ ਵੀ ਕਬੀਰ ਕਹਿੰਦੇ ਨੇ। ਔਰ ਪ੍ਰਮਾਤਮਾ ਨੂੰ ਵੀ ਕਬੀਰ ਕਹਿੰਦੇ ਨੇ। ਵੱਡਾ, ਬਜ਼ੁਰਗ ਹੈ। ਕਦੀਮੀ। ਇਹ ਕਬੀਰ ਲਵਜ਼ ਫਾਰਸੀ ਦਾ ਵੀ ਹੈ ਔਰ ਅਰਬੀ ਦਾ ਵੀ ਹੈ। ਅਰਬੀਚ ਵੀ ਕਬੀਰ ਕਹਿੰਦੇ ਨੇ, ਪਰਸ਼ਿੰਦ ਵਿੱਚ ਵੀ ਕਬੀਰ ਕਹਿੰਦੇ ਨੇ ਵੱਡੇ ਨੂੰ। हे ਹੱਕਾ, हे ਸੱਚ ਦੇ ਸਰੂਪ, हे ਸੱਚੇ। ਇਹ ਸਭ ਤੋਂ ਵੱਡੇ ਹੱਕਾ ਕਬੀਰ ਕਰੀਮ ਤੋਂ ਬਖਸ਼ੰਦੇ ਤੋਂ ਤੇਰੇ ਸੁਭਾਅ ਵਿੱਚ ਦਇਆ ਹੀ ਦਇਆ ਹੈ ਤੇਰੇ ਸੁਭਾਅ ਵਿੱਚ ਰਹਿਮਤ ਹੀ ਰਹਿਮਤ ਹੈ ਬਖਸ਼ਿਸ਼ ਹੀ ਬਖਸ਼ਿਸ਼ ਹੈ ਹੱਕਾ ਕਬੀਰ ਕਰੀਮ ਤੋਂ ਬੇਅਦ ਪਰਵਰਦੇਗਾਰ ਐ ਪਾਲਨ ਹਾਰੇ ਤੂੰ ਨਿਰਵਿਕਾਰ ਹੈ ਤੇਰੇ ਚ ਕੋਈ ਐ ਬਨੇ ਤੂੰ ਨਿਰਵਿਕਾਰ ਹੈ ਨਿਰਮਲ ਹੈ ਅਤੀ ਨਿਰਮਲ ਹੈ अति निर्मल हैं निर्विकार हैं और सृष्टि का कारणहार हैं तू हक है तू कबीर है इस तरह मेरे बादशाह उस प्रभु दी अरदास देच जो है महिमा गायन कर रहे हैं हां जी दुनिया मोकम फन्नी सहकीत देवतांनी हे प्रभु मैं ते अपने दिल नो समझाना ए जगत फानी है। سمنت تکا ہے جگت ہے، ہے، تبیر سب کچھ نہیں ہے, بے ہے، دنیا فانی، ای جو ٹکے ہویا جگت دستا پہ ایتی مٹ جائے گا فانی ہے ناسوت ہے میرے دل تو ایسا جان ہے پربو ہے کریم ہے حقہ ਮੈਂ ਆਪਣੇ ਦਿਲ ਨੂੰ ਐਸਾ ਸਮਝਾ ਰਿਹਾ ਐਸਾ ਕਹਿ ਰਿਹਾ ਸਭ ਕੁਝ ਨਾਸ ਮੰਨਦੇ ਕਿਸੇ ਵਕਤ ਖੁਲਾਸਾ ਕਰਾਂਗਾ ਧਰਮ ਦਾ ਪ੍ਰਭੂ ਦਾ ਸਾਰਾ ਗਿਆਨ ਮੌਤ ਦੇ ਗਿਆਨ ਤੋਂ ਆਰੰਭ ਹੁੰਦਾ ਹੈ ਲੋਭ ਵਾਸ਼ਨਾ ਹੰਕਾਰ ਸਾਰਾ ਜੀਵਨ ਦੀ ਲਾਲਸਾ ਤੋਂ ਸ਼ੁਰੂ ਹੁੰਦਾ ਹੈ ਜਿੰਨੀ ਜੀਵਨ ਦੀ ਲਾਲਸਾ ਉਤਨਾ ਹੰਕਾਰੀ ਜਿੰਨੀ ਜੀਵਨ ਦੀ ਲਾਲਸਾ ਉਤਨਾ ਲੋਭੀ ਜਿਤਨੀ ਜੀਵਨ ਦੀ ਲਾਲਸਾ ਉਤਨਾ ਵਾਸ਼ਨਾ ਦੇ ਚ ਗਰਸਿਆ ਹੋਇਆ ਜਿਤਨਾ ਮੌਤ ਦਾ ਗਿਆਨ ਉਤਨਾ ਬੈਰਾਗੀ ਜਿਤਨਾ ਮੌਤ ਦਾ ਗਿਆਨ ਉਤਨਾ ਸਤਵਾਦੀ ਜਿਤਨਾ ਮੌਤ ਦਾ ਗਿਆਨ ਉਤਨਾ ਆਤਮਦਰਸੀ ਧਰਮ ਦਾ ਗਿਆਨ ਸ਼ੁਰੂ ਹੁੰਦਾ ਹੈ ਮੌਤ ਦੇ ਗਿਆਨ ਤੋਂ ਤੋ ਸਤਗੁਰੂ ਕਹਿੰਦੇ ਨੇ ਮੈਂ ਦਿਲ ਨੂੰ ਸਮਝਾ ਰਿਹਾ ਸਭ ਨਾਸਵੰਤ ਹੈ ਸਭ ਕੁਝ ਮਿਟ ਜਾਂਦਾ ਹੈ ਸਭ ਕੁਝ ਖਤਮ ਹੋ ਜਾਂਦਾ ਹੈ ਐ ਮੇਰੇ ਦਿਲ ਇਹ ਸੱਚ ਕਰਕੇ ਜਾਣ ਇਹ ਮੈਂ ਚੰਗੀ ਤਰ੍ਹਾਂ ਤਾਹਕੀਕਾਤ ਕਰਕੇ ਵੇਖ ਲਿਆ ਛਾਣ ਬਿਨ ਕਰਕੇ ਰਖਿਆ ਸਭ ਕੁਝ ਨਾਸਵੰਤ ਹੈ ਸਭ ਕੁਝ ਨਾਸਵੰਤ ਹੈ ਇਹ ਮੇਰੇ ਦਿਲ ਸੱਚਾ ਜਾਣ ਕੇਵਲ ਉਸ ਨੂੰ ਵੱਡਾ ਜਾਣ ਕੇਵਲ ਉਸ ਪਰਿਪੂਰਣ ਪ੍ਰਮਾਤਮਾ ਨੂੰ ਹਾਂਜੀ ਮਮਸਰ ਕੋਏ ਅਜਰਾਹੀ ਮੇਰਾ ਹੁਕਮ ਹੈ ਦਿਲ ਹੀ ਆ ਤਾਂ ਨਹੀਂ ਸੜੇ ਦੇਸ਼ ਦੇ ਚ ਕਹਿੰਦੇ ਨੇ ਧਰਮ ਰਾਜ ਮੌਤ ਦਾ ਦੇਵਤਾ ਧਰਮ ਰਾਜ ਇਸਲਾਮ ਦੇਸ਼ ਮੌਤ ਦਾ ਦੇਵਤਾ ਹੈ ਅਜਰਾਏਗਾ ਉਹਨੂੰ ਫਰਿਸ਼ਤਾ ਕਹਿੰਦੇ ਨੇ ਅਜਰਾਏਗਾ ਮੂਵੇ ਕਹਿੰਦੇ ਨੇ ਕੇਸਾ ਨੂੰ ਵਾਲਾ ਉਸ ਧਰਮ ਰਾਜ ਨੇ ਉਸ ਮੌਤ ਦੇ ਦੇਵਤੇ ਨੇ ਹਰ ਇੱਕ ਦੇ ਕੇਸਾ ਨੂੰ ਪਕੜਿਆ ਅਰੇਕ ਦੇ ਕੇਸ ਸਿਰ ਦੇ ਉਹਦੇ ਹੱਥ ਦੇ ਚਨੇ ਸਹਬ ਕਹਿੰਦੇ ਨੇ ਮੇਰੇ ਕੇਸ ਵੀ ਮੇਰੇ ਵਾਲ ਵੀ ਉਸ ਦੇ ਹੱਥ ਮਮ ਮੈਂ ਮੇਰੇ ਸ਼ਬਦ ਆਪਣੇ ਤੇ ਲੈਣ ਦੇ ਗੁਰਨਾਮਿਕ ਚ ਖੂਬੀ ਹੈ ਬਹੁਤ ਵੱਡੀ ਹੋ ਗਈ ਹੈ ਬਹੁਤ ਵੱਡੇ ਗੁਣਾ ਦਾ ਜ਼ਿਕਰ ਕਰਨਾ ਹੈ ਦੂਜਿਆਂ ਨੂੰ ਅੱਗੇ ਕਰ ਦਿੰਦੇ ਨੇ ਕਮਜ਼ੋਰੀ ਦਾ ਜ਼ਿਕਰ ਕਰਨਾ ਹੈ ਕਿਦਰੇ ਔਗਣਾ ਦਾ ਜ਼ਿਕਰ ਕਰਨਾ ਹੈ ਫਿਰ ਆਪਣੇ ਨੂੰ ਅੱਗੇ ਕਰ ਦੇਂਦੇ ਨੇ ਕਹੋ ਨਾਨਕ ਹਮਨੇਚ ਕਰਮਾਂ ਸਰਨ ਭਰੇ ਕੀ ਰਾਖੋ ਸਰਮਾ ਦੂਜੇ ਨੂੰ ਨੀਚ ਕਹਿ ਕੇ ਉਸ ਵੱਡੇ ਦਾ ਉਪਦੇਸ਼ ਦੇਣਾ ਕਿ ਤੇ ਸਾਰੀ ਜਗਤ ਦੁਨੀਆ ਕਰਦੀ ਹੈ ਆਪਣੇ ਆਪ ਨੂੰ ਨੀਚ ਕਹਿ ਕੇ ਉਸ ਵੱਡੇ ਦੀ ਗੱਲ ਜਗਤ ਦੀ ਝੌਲੀ ਦੇ ਪਾਣੀ ਤੇ ਆਪਣੇ ਆਪ ਨੂੰ ਕੁਛ ਨਾ ਜਾਣਣਾ ਇਹ ਸਿਰਫ ਗੁਰੂ ਨਾਨਕ ਦੇ ਘਰ ਦੀ ਮਹਿਮਾ ਹੈ ਇਹ ਸਿਰਫ ਇਸੇ ਹੀ ਦਰਦੀ ਜੋ ਹੈ ਮੈਂ ਮੈਂ ਮੇਰੇ ਕੇਸਾਂ ਨੂੰ ਉਸ ਅਜਰਾਇਲ ਫਰਿਸ਼ਤੇ ਨੇ ਜੋ ਹੈ ਪਕੜਿਆ ਹੋਇਆ ਹੈ ਏ ਮੇਰੇ ਦਿਲ ਇਹ ਸੱਚ ਕਰਕੇ ਜਾ ਪਰ ਕੀਤਾ ਕੀ ਜਾਏ ਦਿਲ ਨਾਦਾਨ ਨਹੀਂ ਸਮਝਦਾ ਨਹੀਂ ਮੰਨਦਾ ਰੋਜ਼ ਸਾਲ ਦੇ ਸਾਲ ਜਨਮ ਦਿਨ ਮਨਾਈ ਜਾਂਦਾ ਹੈ ਮਰਨ ਦਿਨ ਨੂੰ ਤੇ ਮੰਨਦਾ ਹੀ ਨਹੀਂ ਹੈ ਨਾਦਾਨ ਨਹੀਂ ਮੰਨਦਾ ਜਨਮ ਤੇ ਹੋ ਗਿਆ ਛੱਡ ਮਰਨ ਨੂੰ ਮੰਨ ਜਨਮ ਤੇ ਹੋ ਗਿਆ ਭੁੱਲ ਮੌਤ ਨੂੰ ਚੇਤੇ ਕਰ ਇਹ ਨਹੀਂ ਕਰਦਾ ਇਹ ਤੇ ਜਨਮ ਨੂੰ ਚੇਤੇ ਕਰਦਾ ਤੋ ਕਿਤਨਾ ਨਾਦਾਨ ਕਿਤਨਾ ਦਾਦਾਨ ਜਨਮ ਤੇ ਹੋ ਗਿਆ ਗੱਲ ਖਤਮ ਉਹਨੂੰ ਚੇਤੇ ਕਰਦਾ ਪਿਆ ਕਿਦਰੇ ਭੁੱਲ ਜਾਏ ਤੇ ਸਾਲ ਦੇ ਸਾਲ ਜਨਮ ਦਿਨ ਮਨਾਉਂਦਾ ਤੇ ਜੋ ਹੋਣ ਵਾਲਾ ਤੇ ਹੈ ਉਸ ਮੌਤ ਨੂੰ ਭੁਲਾਣ ਦੀ ਕੋਸ਼ਿਸ਼ ਕਰਦਾ ਹੈ ਸਾਬ ਕਹਿੰਦਾ ਐਸਾ ਹੈ ਨਾਦਾਨ ਦਿਲ ਹੈ ਇਹ ਮੰਨਦਾ ਨਹੀਂ ਇਹ ਜਾਣਦਾ ਨਹੀਂ ਹਾਂਜੀ ਰਹਾ ਜ਼ਾਨ ਕਾਸ ਨੇ ਤਸਤੰਗੀ ਹਿੰਦੀ ਸੰਸਕ੍ਰਿਤ ਦਾ ਜਨ ਸ਼ਬਦ ਹੋਵੇ ਤੇ ਇਹਦੇ ਅਰਥ ਬਣਦੇ ਨੇ ਆਦਮੀ ਫਾਰਸੀ ਦਾ ਜਨ ਸ਼ਬਦ ਹੈ ਇਹਦੇ ਅਰਥ ਬਣਦੇ ਨੇ ਇਸਤਰੀ ਇਸ ਜਨ ਨੂੰ ਅਰਥਾਂ ਦੇ ਰੂਪ ਚ ਲੈਣਾ ਹੈ ਜਨ ਇਸਤਰੀ ਪਦਰ ਲਿਖਤ ਦੇ ਚ ਪਦਰ ਹੈ ਉਚਾਰਨ ਈਰਾਨ افغانستان ਤੁਰਕਮੇਨਿਸਤਾਨ ਦੇ ਵਿੱਚ ਬਲੋਚਿਸਤਾਨ ਦੇ ਵਿੱਚ ਪੇਦਰ ਹੈ ਪੀਤਾ ਪੀਟਰ ਪੇਦਰ ਪਿਓ ਨੂੰ ਕਹਿੰਦੇ ਨੇ ਪੀਟਰ ਪੀਤਾ ਔਰ ਪੇਦਰ ਇਹ ਕਿੰਨੇ ਸ਼ਬਦ ਬੜੇ ਨੇੜੇ ਨੇ ਇੰਗਲਿਸ਼ ਦਾ ਫਾਰਸੀ ਦਾ ਹਿੰਦੀ ਦਾ ਬਹੁਤ ਨੇੜੇ ਬੜੇ ਨਿਕਟਵਰਤੀ ਸ਼ਬਦ ਇਥੇ ਲਿਖতে ਚਾਏ ਪਦਰ ਕਿਧਰੇ ਕਿਧਰੇ ਇਲਾਕੇ ਖਾਸ ਕਰਕੇ ਜਿਵੇਂ ਸ਼ਹਿਰ ਦੀ ਇੱਕ ਪੰਜਾਬੀ ਆਉਂਦੀ ਹੈ ਪਿੰਡਾਂ 'ਚ ਵੀ ਬੋਲੀ ਜਾਂਦੀ ਹੈ ਪੰਜਾਬੀ ਸ਼ਹਿਰੀ ਹਿੰਦੀ ਆਉਂਦੀ ਹੈ ਪਿੰਡਾਂ ਦੇ 'ਚ ਵੀ ਬੋਲੀ ਜਾਂਦੀ ਹੈ ਹਿੰਦੀ ਸ਼ਹਿਰ ਦੀ ਬੰਗਾਲੀ ਆਉਂਦੀ ਹੈ ਪਿੰਡਾਂ ਦੇ 'ਚ ਬੋਲੀ ਜਾਂਦੀ ਹੈ ਬੰਗਾਲੀ ਸ਼ਹਿਰ ਦੀ ਬੰਗਾਲੀ ਪਿੰਡਾਂ ਦੀ ਮਗਾਲੀ ਨਾਲ ਮਿਲ ਨਹੀਂ ਖਾਂਦੀ ਇਸ ਤਰ੍ਹਾਂ ਪਰਸ਼ੀਨ ਬਾਰੇ ਵੀ ਹੈ ਸਹਿਬ ਇਥੇ ਕਹਿੰਦੇ ਨੇ ਇਸਤਰੀ ਪੇਤਾ ਪੁੱਤਰ یہ جو سنبندی نے اور یہ جڑے پیراہ نے یہ جڑے مطر نے جنہیں سماج ایک سنبند نے نے تیری بانے کا کرنے دست ہاتھ کسے نے تیرا سہارا نہیں بڑھنا ایک ایک کر کے تو دیکھ لیں گا میں بے سہارا ہو گیا ماں تو میں بے سہارا ہو گیا پھتا تو میں بے سہارا ہو گیا پترہ تو میں بے سہارا ہو گیا بھراما تو ਮੈਂ ਬੇਸਹਾਰਾ ਹੋ ਗਿਆ ਮਿੱਤਰਾਂ ਤੋਂ ਸਾਰਿਆਂ ਤੋਂ ਬੇਸਹਾਰਾ ਹੋ ਕੇ ਜੇ ਤੂੰ ਉਸ ਇੱਕ ਦਾ ਸਹਾਰਾ ਪਕੜਨਾ ਹੈ ਤੂੰ ਸ਼ੁਰੂ ਤੋਂ ਪਹਿਲੇ ਉਸ ਦਾ ਸਹਾਰਾ ਪਕੜ ਲੈ ਕਦੀ ਬੇਆਸਰਾ ਹੋਵੇਂਗਾ ਹੀ ਨਹੀਂ ਬੇਸਹਾਰਾ ਹੋਵੇਂਗਾ ਹੀ ਨਹੀਂ ਬੇਸਹਾਰਾ ਹੋ ਕੇ ਉਸ ਦਾ ਕੀ ਆਸਰਾ ਪਕੜਨਾ ਪਹਿਲੇ ਉਸ ਦਾ ਸਹਾਰਾ پکڑ ਨਹੀਂ ਰਹੀ ਮਾਂ ਤੇ ਕੋਈ ਗੱਲ ਨਹੀਂ ਤੇਰਾ ਸਹਾਰਾ ਬਣਿਆ ਹੋਇਆ ਨਹੀਂ ਰਿਹਾ ਪਿਤਾ ਤੇ ਨਾ ਸਹੀ ਸਹਾਰਾ ਤੇਰਾ ਬਣਿਆ ਕਿਉਂਕਿ ਪਿਤਾ ਅਜ ਹੈ ਕੱਲ ਨਹੀਂ ਹੋ ਸਕਦਾ ਉਹ ਸਦੀਵੀ ਹੈ ਉਹ ਹੱਕਾ ਹੈ ਉਹ ਤੇ ਸੱਚ ਹੈ ਉਹ ਤੇ ਸਦੀਵੀ ਹੈ ਜੋ ਸਦੀਵੀ ਹੈ ਔਰ ਸਦਾ ਸੰਗ ਹੈ ਉਹਨੋਂ ਮਨੁੱਖ ਸਹਾਰਾ ਨਹੀਂ ਬਣਾਉਂਦਾ ਤੇ ਜੋ ਸਦਾ ਸੰਗ ਵੀ ਨਹੀਂ ਤੇ ਸਦੀਵੀ ਨਹੀਂ ਉਹਨਾਂ ਦੇ ਸਹਾਰੇ ਬਣਾਉਂਦਾ ਹੈ ਕਿਸੇ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮੌਨਿਕ ਕੀਟੇ ਬਿਰਥੀ ਸਬਜਾ ਉਹ ਮਨੁੱਖ ਚਾਹੇ ਕੋਈ ਵੀ ਹੈ ਦੇਵਨ ਕੋ ਏਕੇ ਭਗਵਾਨ ਮਹਾਰਾਜ ਕਹਿੰਦੇ ਕਿਸੇ ਨੇ ਤੇਰੀ ਬਾਹ ਨਹੀਂ ਪਕੜਨੀ ਕਿਸੇ ਨੇ ਤੇਰਾ ਸਹਾਰਾ ਨਹੀਂ ਬਣਨਾ ਹਾਂਜੀ ਆਖ ਵਿਅਕਤਮ ਕਸਨਾ ਦਰਦ ਕਿਉਂ ਸਵਾਦ ਤਕ ਵੀ ਪਰ ਜਦ ਇਸ ਤੋਂ ਗਫਨ ਰੁਕਸਤ ਹੋਵੇਗਾ ਤੇ ਤਕਵੀਰ ਜਨਾਜ਼ੇ ਦੀ ਨਮਾਜ਼ ਜੋ ਕਬਰਿਸਤਾਨ ਤੇ ਪਰਦੇ ਨੇ ਫਾਤੀਹਾ ਪੜ੍ਹ ਕੇ ਨਮਾਜ਼ ਪੜ੍ਹਦੇ ਨੇ ਉਹਨੋਂ ਜਿਵੇਂ ਸਾਡੇ ਵਾਪਸ ਆ ਕੇ ਜਾਂ ਸ਼ਮਸ਼ਾਨਗਾਹ ਤੇ ਕੀਰਤਨ ਸੁਿਲਾ ਪੜ੍ਹਦੇ ਨੇ ਇਹ ਤਕਬੀਰ ਜਨਾਜ਼ੇ ਦੀ ਨਮਾਜ਼ ਪੜ੍ਹਦੇ ਨੇ ਆਖਰ ਸਾਰੇ ਇਹ ਜੋ ਤੇਰੀ istri ਤੇ ਪੁੱਤਰ ਇਹ ਬੇਰਾ ਇਹ ਦੋਸਤ ਇਹ ਜਨਾਜ਼ੇ ਦੀ ਜਮਾਤ ਬਵਤ ਤੋਂ ਵਤ ਜਨਾਜ਼ੇ ਦੀ ਜੋ ਹੈ ਨਮਾਜ਼ ਪੜ੍ਹ ਕੇ ਆ ਜਾਣਗੇ ਬਸ ਇਹ ਨਹੀਂ ਕਰਨਗੇ ਕੀਰਤਨ ਸਵੇਲਾ ਹੀ ਪੜ੍ਹ ਕੇ ਆਣਗੇ ਹੋਰ ਕੁਝ ਨਹੀਂ ਕਰ ਸਕਦੇ ਕੁਝ ਵੀ ਨਹੀਂ ਕਰ ਸਕਦੇ ਤੇਰਾ ਸਹਾਰਾ ਤੇਰੇ ਆਮਾਲ ਬਣਨਗੇ ਤੇਰਾ ਸਹਾਰਾ ਤੇਰਾ ਜਪਿਆ ਹੋਇਆ ਨਾਮ ਬਣੇਗਾ ਤੇਰਾ ਸਹਾਰਾ ਉਹੀ ਬਣੇਗਾ ਜੋ ਸਾਰਿਆਂ ਦਾ ਸਾਰਾ ਹੈ ਬਸ਼ਰ ਤੇ ਤੂੰ ਪਕੜਿਆ ਹੋਵੇ ਉਹਦਾ ਦਾਮਨ ਪਕੜੇ ਹੋਵੇ ਭਾਈ ਸਾਹਿਬ ਆਇਨੰਦ ਲਾਲ ਕਹਿੰਦੇ ਨੇ ਦਸਤਗਰਦਾਰੀ ਬੇਰੋ ਦਾਮਨੇ ਜਾਮਾਰਾ ਬਗੈਰ ਹਣ ਤੇਰੇ ਕੋਲ ਹੱਥ ਉਹਦਾ ਦਾਮਨ ਪਕੜ ਲੈ ਜੇ ਦਾ ਦਾਮਨ ਕਦੀ ਹੱਥੋਂ ਛੁੱਟਦਾ ਹੀ ਨਹੀਂ ਛੁੱਟਦਾ ਹੀ ਨਹੀਂ ਸਦੇਵੀ ਸਾਰਾ ਦਸਤਗਰਦਾਰੀ ਬਰੋ ਦਾਮਨੇ ਜਾਮਾਰਾ ਬਗੈਰ ਤਾਂ ਸਾਹਿਬ ਕਹਿੰਦੇ ਆਖਰੇ ਜਨਾਜ਼ੇ ਦੀ ਨਮਾਜ਼ ਪੜ ਕੇ ਸਾਰੇ ਵਾਪਸ ਆ ਜਾਣਗੇ ਅੱਗੇ ਆਗੇ ਹੰਸ ਅਕੇਲਾ ਅੱਗੇ ਤੇ ਤੂੰ ਕੱਲਾ ਹੀ ਜਾਣਾ ਹਾਂਜੀ ਸਾਉ ਜਿਗਸਤੰ ਦਰ ਹਵਾ ਕਰ ਦੇਨ ਬਵੀ ਖਿਆਲ ਅਰਜ਼ੋਈ ਹੈ ਪ੍ਰਭੂ ਦਿਨ ਤੇ ਰਾਤ ਮਾੜੇ ਖਿਆਲਾਂ ਚ ਮੇਰਾ ਮਨ ਰਹਿੰਦਾ ਤੇ ਸਿਰਫ ਖਿਆਲਾਂ ਚ ਨਹੀਂ ਵਿਚਾਰਾਂ ਚ ਨਹੀਂ ਕਦੀ ਕਦੀ ਉਹਨਾਂ ਨੂੰ ਕ੍ਰਿਤਵੀ ਦੇ ਲੈਂਦੇ ਆ ਬਦੀਆਂ ਵੀ ਕਰਦੇ ਆ ਕਦੀ ਕਦੀ ਬਦੀਆਂ ਬਾਰੇ ਮਨ ਸੋਚਦਾ ਰਹਿੰਦਾ ਹੈ ਹੈ ਪ੍ਰਭੂ ਕਦੀਆਂ ਕਦੀ ਇਹ ਤਨ ਬਦੀਆਂ ਕਰ ਬੈਠ ਇੱਕ ਨੁਕਤਾ ਚੇਤੇ ਰੱਖਣਾ ਚੋਰ ਦੇ ਵਿਚਾਰਾਂ ਦੇ ਚੋਰੀ ਹਰ ਵਕਤ ਆਉਂਦੀ ਹੈ। ਕ੍ਰਿਤ ਦੇ ਚ ਉਦੋਂ ਪ੍ਰਗਟ ਹੁੰਦੀ ਹੈ ਜਦੋਂ ਉਸ ਨੂੰ ਮੌਕਾ ਮਿਲ ਜਾਵੇ। ਕਠੋਰਤਾ ਕਠੋਰ ਮਨੁੱਖ ਦੇ ਵਿਚਾਰਾਂ ਚ ਹਰ ਵਕਤ ਆਉਂਦੀ ਹੈ। ਪ੍ਰਗਟ ਉਦੋਂ ਆਉਂਦੀ ਹੈ ਜਦ ਮੌਕਾ ਮਿਲ ਜਾਵੇ। ਦੁਰਾਚਾਰ ਦੁਰਾਚਾਰੀ ਦੇ ਵਿਚਾਰਾਂ ਚ ਹਰ ਵਕਤ ਆਉਂਦਾ ਹੈ। ਪਰ ਦੁਰਾਚਾਰ ਕਰਨ ਦੇ ਸਫਲ ਉੱਥੇ ਆਉਂਦਾ ਹੈ। ਜਿੱਥੇ ਉਸ ਨੂੰ ਮੌਕਾ ਮਿਲ ਜਾਏ ਵਕਤ ਮਿਲ ਜਾਏ ਇਸੇ ਤਰੀਕੇ ਨਾਲ ਸਦਾਚਾਰ ਰਹਿਮ ਦੇ ਲਈ ਭਾਈਚਾਰਾ ਮਿਠਾਸ ਤੇ ਦਇਆ ਸੰਤ ਦੇ ਅੰਦਰ ਹਰ ਵਕਤ ਆਉਂਦੀ ਏ ਕ੍ਰਿਤ ਦੇ ਚ ਉਦੋਂ ਪ੍ਰਗਟ ਆਉਂਦੀ ਏ ਜਿੱਥੇ ਲੋੜ ਪੈ ਜਾਏ ਬੇ ਇਥੇ ਹੁਣ ਦਇਆ ਨੂੰ ਕ੍ਰਿਤ ਦੇਣੀ ਏ ਲੋੜ ਪੈ ਗਈ ਉਹ ਜੋ ਵਿਚਾਰਾਂ ਚ ਦਇਆ ਚੱਲ ਰਹੀ ਸੀ ਹੁਣ ਸਿਰਫ ਵਿਚਾਰਾਂ ਚ ਨਾ ਚੱਲੇ ਉਹਨੂੰ ਕਰਤ ਦੇਣੀ ਹੈ ਕੁਝ ਕਰਨ ਹੈ ਸੰਤ ਦੇ ਵਿਚਾਰਾਂ ਚ ਦਇਆ ਤੇ ਹਰ ਵਕਤ ਚੱਲਦੀ ਹੈ ਕਰਤ ਦੇ ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਲੋੜ ਪੈ ਜਾਏ ਦੂਸਰਾ ਨੁਕਤਾ ਧਿਆਨ ਨਾਲ ਸੁਣਨਾ ਚੋਰ ਦੇ ਵਿਚਾਰਾਂ ਚ ਚੋਰੀ ਤੇ ਹਰ ਵਕਤ ਚੱਲਦੀ ਹੈ ਕਰਤ ਦੇ ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਮੌਕਾ ਮਿਲ ਜਾਏ ਕਠੋਰ ਦੇ ਵਿਚਾਰਾਂ ਚ ਕਠੋਰਤਾ ਤੇ ਹਰ ਵਕਤ ਚੱਲਦੀ ਹੈ ਪ੍ਰਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਮੌਕਾ ਮਿਲ ਜਾਏ ਸੰਤ ਦੇ ਵਿਚਾਰਾਂ ਵਿੱਚ ਦਇਆ ਤੇ ਹਰ ਵਕਤ ਚਲਦੀ ਹੈ ਰਹਿਮ ਦੇ ਲਈ ਤੇ ਹਰ ਵਕਤ ਚਲਦੀ ਹੈ ਵਿਸ਼ਾਲਤਾ ਤੇ ਹਰ ਵਕਤ ਚਲਦੀ ਹੈ ਪੁੰਨ ਤੇ ਹਰ ਵਕਤ ਚੱਲਦਾ ਹੈ ਸਦਾਚਾਰ ਤੇ ਹਰ ਵਕਤ ਚੱਲਦਾ ਹੈ ਪ੍ਰਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦਾ ਹੈ ਤਨ ਦੇ ਤਲ ਤੇ ਉਦੋਂ ਪ੍ਰਗਟ ਆਉਂਦਾ ਹੈ ਜਿੱਥੇ ਲੋੜ ਪੈ ਜਾਏ ਜਿੱਦੇ ਦੇਖਦਾ ਹਾਂ ਇੱਥੇ ਲੋੜ ਹੈ ਸਹਿਬ ਕਹਿੰਦੇ ਦਿਨ ਰਾਤ ਵਿਚਾਰਾਂ ਦੇ ਵਿੱਚ ਖਿਆਲਾਂ ਦੇ ਬਦੀ ਬਦੀ ਕਦੀ ਕਦੀ ਕਿਰਤ ਦੇ ਵਿੱਚ ਵੀ ਪ੍ਰਗਟ ਹੋ ਜਾਂਦੀ ਹੈ हे ਪ੍ਰਭੂ ਮੈਂ ਐਸਾ ਹਾਂ ਮੇਰਾ ਮਨ ਐਸਾ ਹੈ ਮੇਰਾ ਤਨ ਐਸਾ ਹੈ ਪਰਮਾਤਮਾ ਦੇ ਅੱਗੇ ਆਪਣੇ ਗੁਣ ਨਹੀਂ ਰੱਖੇ ਜਾ ਰਹੇ ਅਰਦਾਸ ਦੇ ਵਿੱਚ ਜੋਦੜਿਛੋਂ ਗੁਣ ਰੱਖੇ ਜਾ ਰਹੇ ਹਨ ਵਾਹਿ ਨਾਮ ਦੀ ਕਰਤ ਤਸਮ ਮਾਣ ਨਹੀਂ ਕੀ ਅਹਵਾ ਨੇਕੀਆਂ ਨੂੰ ਤੇ ਮੈਂ ਪਕੜਨ ਦੀ ਕੋਸ਼ਿਸ਼ ਨਹੀਂ ਕਰਦਾ हे ਪ੍ਰਭੂ ਮੇਰਾ ਹਾਲ ਕੀ ਹੋਣਾ ਮੇਰੀ ਦਸ਼ਾ ਕੀ ਹੋਣੀ ਹੈ ਮੇਰੇ ਨਾਲ ਤੂੰ ਕੀ ਫੈਸਲਾ ਕਰੇਗਾ ਥਰ ਹਰ ਕੰਪੇ ਬਾਲਾ ਜੀਓ ਨਾ ਜਾਣਾ ਕਿਆ ਕਰਸੀ ਪਿਓ ਕਿਉਂਕਿ ਨੇਕੀਆਂ ਨੂੰ ਤੇ ਮੈਂ ਪਕੜਨ ਦੀ ਕੋਸ਼ਿਸ਼ ਨਹੀਂ ਕਰਦਾ ਉਹਨਾਂ ਦੇ ਤੇ ਮੈਂ ਹੱਥ ਹੀ ਨਹੀਂ ਪਾਉਂਦਾ اے ਪ੍ਰਭੂ ਪਤਾ ਨਹੀਂ ਏ ਖੁਦਾ ਪਤਾ ਨਹੀਂ ਮੇਰਾ ਕੀ ਹਾਲ ਹੋਣਾ ਹਾਂਜੀ ਬਾਦ ਬਖਤ ਹਾਂ ਜੋ ਉਖੀਮ ਆਖਰੀ ਪੰਕਤੀਆਂ ਬਦਬਖਤ ਹਮ ਚੋਂ ਬਗੀ ਲਗਾਫਲ ਬੇਨਜ਼ਰ ਬੇਬਾਤ ਨਾਨਕ ਭਗੋ ਇੱਕ ਜੰਤੂ ਰ ਤੇ ਚਾ ਕਰਾ ਪਾਖਾ ਬਦਬਖਤ ਏ ਪ੍ਰਭੂ ਮੈਂ ਚੰਗੀ ਕਿਸਮਤ ਵਾਲਾ ਵੀ ਨਹੀਂ ਆ ਇੱਕ ਨੁਕਤਾ ਬਿਆਨ ਕਰਕੇ ਮੈਂ ਸਮਾਪਤੀ ਕਰਾਂ ਸਿੱਖ ਸਾਧੀ ਸਭ ਕਹਿੰਦੇ ਨੇ ਬਦਬਖਤ ਕੌਣ ਹੈ ਕਹਿੰਦਾ ਮੈਂ ਨਜੂਮੀ ਤੇ ਨਹੀਂ ਆ ਜੋਤਸ਼ੀ ਤੇ ਨਹੀਂ ਆ ਪਰ ਮੈਂ ਦੱਸ ਸਕਦਾ ਬਦਬਖਤ ਕੌਣ ਹੈ ਗਰ ਇਨਸਾਫ ਪੁਰਸੇ ਬਦ ਬਖਤ ਕਸ ਹਸਤ ਕਿੜਾ ਮਨੁਕ ਬਦਕਿਸਮਤ ਹੈ ਬਦਬਖਤ ਹੈ ਕਿ ਦਰ ਰਾਹਤ ਰੰਜ ਦੇ ਗਰ ਕਰ ਕਸ ਹਸਤ ਜੋ ਦੂਜੇ ਦੇ ਨੁਕਸਾਨ ਵਿੱਚ ਨਫਾ ਦੇਖਦਾ ਹੈ ਜੋ ਦੂਜੇ ਦੀ ਬੇਇਜ਼ਤੀ ਵਿੱਚ ਇੱਜ਼ਤ ਲੱਭਦਾ ਹੈ ਜੋ ਦੂਜੇ ਦੀ ਟੈਂਦੀ ਕਲਾ ਚ ਚੜਦੀ ਕਲਾ ਲੱਗਦਾ ਹੈ ਦੂਜਿਆਂ ਦੇ ਰੋਣੇ ਵਿੱਚ ਹਾਸੇ ਲੱਭਦਾ ਹੈ ਸ਼ੇਖਸਾਦੀ ਸਾਹਿਬ ਕਹਿੰਦੇ ਦੁਨੀਆਂ ਦਾ ਬਦਬਖਤ ਬੰਦਾ ਹੈ ਕਦੇ ਹੱਸ ਨਹੀਂ ਸਕੇਗਾ ਕਿਉਂ ਦੂਜਿਆਂ ਦੇ ਰੋਣੇ ਦੇ ਵਿੱਚ ਹਾਸੇ ਲੱਭਦਾ ਹੈ ਕਦੀ ਨਫਾ ਨਹੀਂ ਹੋਵੇਗਾ ਕਿਉਂ ਦੂਜਿਆਂ ਦੇ ਨੁਕਸਾਨ ਦੇ ਵਿੱਚ ਨਫਾ ਲੱਭਦਾ ਕਹਿੰਦਾ ਮੈਂ ਜੋਤਸ਼ੀ ਨਹੀਂ ਆ ਮੈਂ ਨਜੂਮੀ ਨਹੀਂ ਆ ਪਰ ਮੈਂ ਕਹਿ ਸਕਦਾ ਐਸੋ ਵਾਸਤੇ ਗੁਰਬਾਣੀ ਦਾ ਫੈਸਲਾ ਪਰ ਕਾ ਬੁਰਾ ਨਾ ਰੱਖੋ ਜੀ ਕੋ ਮਕੋ ਦੁਖ ਨਹੀਂ ਪਾਈ ਮੈਂ ਸਤਗੁਰੂ ਤੇ ਕਹਿ ਰਣ ਮੈਂ ਚੰਗੀ ਕਿਸਮਤ ਵਾਲਾ ਨਹੀਂ ਬਦਬਖਤਾਂ ਬਦਬਖਤ ਹਮਚੋਂ ਬਖੀਲ ਹੈ ਗਾਫਲ ਫਿਰ ਮੈਂ ਚੁਗਲ ਖੋਰ ਵੀ ਹਾਂ ਗੱਲ ਵਧਾ ਕੇ ਬਿਆਨ ਕਰਦਾ ਜ਼ਰਰੇ ਨੂੰ ਪਹਾੜ ਬਣਾਨਾ ਬੁਰਾਈ ਤੇ ਜ਼ਰਰਾ ਮਾਤਰ ਸੀ ਪਹਾੜ ਦਸਤਾ ਬਖੀਲ ਵੀ ਹਾਂ ਚੁਗਲ ਖੋਰ ਵੀ ਹਾਂ ਬਦਬਖਤ ਹਮਚੋਂ ਬਖੀਲ ਹੈ ਗਾਫਲ ਏ ਪ੍ਰਭੂ ਮੈਂ ਗਾਫਲ ਵੀ ਹਾਂ ਅਚੇਤ ਵੀ ਹਾਂ ਸੁਚੇਤ ਵੀ ਨਹੀਂ ਹਾਂ ਸਾਵਧਾਨ ਵੀ ਨਹੀਂ ਹਾਂ ਸਿਆਣਾ ਵੀ ਨਹੀਂ ਹਾਂ ਬਦਬਖਤ ਹਮਚੋਂ ਬਖੀ ਲਗਾਫਲ ਬੇਨਜ਼ਰ ਬੇਬਾਕ ਤੈਨੂੰ ਵੇਖ ਸਕਾਂ ਹੈ ਪ੍ਰਭੂ ਮੇਰੇ ਕੋਲ ਅੱਖਾਂ ਵੀ ਕੋਈ ਨਹੀਂ ਬੇਨਜ਼ਰ ਅੰਦੇ ਨੂੰ ਬੇਨਜ਼ਰ ਕਹਿੰਦੇ ਨੇ ਮੇਰੇ ਕੋਲ ਨਜ਼ਰਾਂ ਕੋਈ ਨਹੀਂ ਅੱਖਾਂ ਵੀ ਕੋਈ ਨਹੀਂ ਬੇਬਾਕ ਦੂਸਰਾ ਮੈਂ ਮੂੰਹ ਫਟ ਬਣਾ ਜੋ ਮੂੰਹ ਚਾੰਦੀ ਇਹ ਕਹਿ ਦੇਣਾ ਏ ਨਹੀਂ ਦੇਖਦਾ ਮੌਕਾ ਕੀ ਇਹ ਮਹਿਲ ਕੀ ਇਹ ਵਾਤਾਵਰਣ ਕੀ ਇਹ ਸਮਾਜ ਕੀ ਇਹ ਔਰ ਟਿਕਾਣਾ ਕੀ ਇਹ ਦੇਖਦਾ ਹੀ ਨਹੀਂ ਬੇਬਾਕ ਜ਼ਬਾਨ ਕਾਬੂ ਚ ਨਹੀਂ ਬੇਬਾਕ ਹੁਣ ਆਖਰੀ ਪੰਕਤੀ ਦੇ ਚ ਸਤਿਗੁਰਦੇਵ ਜੀ ਮਹਾਰਾਜ ਜੋ ਕੁਝ ਕਹਿੰਦੇ ਨੇ ਨਾਨਕ ਭਗੋਏ ਤੇ ਜਨ ਤੁਰਾ ਤੇਰੇ ਚਾਕਰਾ ਪਾਹਾ ਨਾਨਕ ਦੀ ਇੱਕ ਅਰਜ਼ੋਈ ਤੋ ਨਹੀਂ ਮਿਲਦਾ ਤੇ ਨਾ ਸਹੀ ਤੇਰੇ ਦਰਸ਼ਨ ਨਹੀਂ ਤੇ ਨਾ ਸਹੀ ਜੋ ਤੇਰੇ ਮਾਰਗ ਤੇ ਚੱਲਦੇ ਨੇ ਤੇਰੇ ਚਾਕਰ ਨੇ ਉਹਨਾਂ ਦੀ ਖਾਕ ਬਣਾ ਦੇ ਉਹਨਾਂ ਦੀ ਰਾਖ ਬਣਾ ਦੇ ਉਹਨਾਂ ਦੇ ਚਰਨਾਂ ਦੀ ਧੂੜ ਬਣਾ ਦੇ ਉਹਨਾਂ ਦੇ ਕਦਮਾਂ ਦੀ ਖਾਕ ਬਣਾ ਦੇ ਤੂੰ ਨਹੀਂ ਮਿਲਦਾ ਤਿਨਾਂ ਸੇ